ਮੈਂ ਹਰਨੇਕ ਸਿੰਘ ਗੁੱਜਰਵਾਲ, ਜਮਹੂਰੀ ਕਿਸਾਨ ਸਭਾ Punjab ਦਾ ਜ਼ਿਲ੍ਹਾ ਸਕੱਤਰ ਹਾਂ ਤੇ ਅੱਜ ਸਾਰੇ ਦੇਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਡੀਸੀ ਦਫ਼ਤਰਾਂ ਅੱਗੇ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ ਤੇ ਇਹਦੇ ਵਿੱਚ ਮੁੱਖ ਮੰਗਾਂ ਨੇ, ਇੱਕ ਤਾਂ ਜਿਹੜੀ ਕਿਸਾਨ ਆਗੂ JagjitSinghDallewal ਮਰਨ ਵਰਤੇ ਬੈਠੇ ਨੇ, ਸਰਕਾਰ ਉਹਨਾਂ ਦੀ ਸਾਰ ਨਹੀਂ ਲੈ ਰਹੀ, ਇੱਕ ਨੰਬਰ ਤੇ ਉਹ ਆ। ਦੂਸਰਾ, ਜਿਹੜੀ ਸਰਕਾਰ ਨੇ ਨਵੀਂ ਖੇਤੀ ਨੀਤੀ ਤੇ ਮੰਡੀ ਦੇ ਆਧਾਰਿਤ ਕਾਨੂੰਨ ਲਿਆਂਦਾ ਵਾ, ਖਰੜਾ ਲਿਆਂਦਾ ਵਾ, ਉਹਦੇ ਵਿਰੋਧ ਦੇ ਵਿੱਚ ਆ ਅੱਜ ਦਾ ਸਾਰਾ ਪ੍ਰੋਗਰਾਮ ਇਹ ਕੀਤਾ ਜਾ ਰਿਹਾ ਵਾ।
ਇਹ Punjab ਭਰ 'ਚ ਕੀਤਾ ਜਾ ਰਿਹਾ ਜੀ?
ਹਾਂਜੀ,
ਸੂਬੇ ਭਰ 'ਚ ਕੀਤਾ ਜਾ ਰਿਹਾ ਪੂਰੇ?
ਇਹ ਸਾਰੇ ਸੂਬੇ ਦੇ ਵਿੱਚ ਕੀਤੇ ਜਾ ਰਹੇ, ਸੂਬੇ ਨਹੀਂ ਦੇਸ਼ ਭਰ ਦੇ ਵਿੱਚ ਕੀਤੇ ਜਾ ਰਹੇ ਨੇ। ਸੰਯੁਕਤ ਇਹ 12 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਪ੍ਰੋਗਰਾਮ ਹੈ ਜੀ।
ਤੇ ਹੁਣ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਇਹ ਰਹੇਗੀ, ਅੱਜ ਦੇ ਅਸੀਂ ਪ੍ਰੋਗਰਾਮਾਂ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਏਗੀ ਤੇ ਮੀਟਿੰਗ ਤੋਂ ਉਪਰੰਤ ਜਿਹੜੀ ਇਹ ਖੇਤੀ ਨੀਤੀ ਆਈ ਆ ਮੰਡੀ ਦੇ ਸੰਬੰਧ ਦੇ ਵਿੱਚ, ਉਹਨੂੰ ਰੱਦ ਕਰਵਾਉਣ ਵਾਸਤੇ ਤੇ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਮੰਗੀਆਂ ਸੀ, ਜਿਹੜੀਆਂ ਹਾਲੇ ਤੱਕ ਪੂਰੀਆਂ ਨਹੀਂ ਕੀਤੀਆਂ, ਉਹਨਾਂ ਨੂੰ ਪੂਰੀਆਂ ਕਰਵਾਉਣ ਵਾਸਤੇ ਤੇ MSP ਨੂੰ ਲਾਗੂ ਕਰਵਾਉਣ ਵਾਸਤੇ ਜਿਹੜਾ ਇੱਕ ਵੱਡਾ ਘੋਲ ਦੀ ਜਿਹੜੀ ਰੂਪ ਰੇਖਾ, ਜਿਵੇਂ ਅੱਗੇ ਅਸੀਂ ਵੱਡਾ ਅੰਦੋਲਨ ਲੜਿਆ ਵਾ, ਉਹਦੇ ਮੁਤਾਬਕ ਹੀ ਅਸੀਂ ਇੱਕ ਵੱਡਾ ਅੰਦੋਲਨ ਹੋਰ ਵਿੱਢਣ ਵਾਸਤੇ ਉਹਦੀ ਤਿਆਰੀ ਦੇ ਰੂਪ ਦੇ ਵਿੱਚ ਇਹਨੂੰ ਦੇਖਾਂਗੇ।
ਲੱਗ ਨਹੀਂ ਰਿਹਾ ਜਿਹੜੇ ਖੇਤੀ ਕਾਨੂੰਨ ਨਵੇਂ ਰੱਦ ਕੀਤੇ ਗਏ ਸੀ, ਉਹਦੇ ਬੇਸ ਤੇ ਦੂਜੇ ਕਾਨੂੰਨ ਲਿਆਂਦੇ ਜਾ ਰਹੇ ਹੁਣ।
ਉਹ ਜਿਹੜੇ ਕਾਨੂੰਨ ਰੱਦ ਕੀਤੇ ਗਏ ਸੀਗੇ, ਉਹਨਾਂ ਦਾ ਹੀ ਰੂਪ ਬਦਲ ਬਦਲ ਕੇ ਲਿਆ ਰਿਹਾ। ਅਸਲ ਦੇ ਵਿੱਚ ਮੋਦੀ ਸਰਕਾਰ ਜਿਹੜੀ ਵਿਸ਼ਵ ਵਪਾਰ ਸੰਸਥਾ ਵਾ, ਦੁਨੀਆ ਦੇ ਦਬਾਅ ਅਧੀਨ ਜਿਹੜੀ ਖੇਤੀ ਨੂੰ ਆਪਦੇ ਕੰਟਰੋਲ ਦੇ ਵਿੱਚ ਕਰਕੇ, ਖਾਦ ਪਦਾਰਥਾਂ ਨੂੰ ਆਪਦੇ ਕੰਟਰੋਲ ਦੇ ਵਿੱਚ ਕਰਕੇ ਕਿਸਾਨਾਂ ਦੀ ਲੁੱਟ ਕਰਨਾ ਚਾਹੁੰਦਾ, ਕਿਉਂਕਿ ਖਾਧੇ ਬਿਨਾਂ ਸਰ ਨਹੀਂ ਸਕਦਾ, ਬਾਕੀ ਚੀਜ਼ਾਂ ਬਾਰੇ ਸਰਿਆ ਜਾ ਸਕਦਾ, ਕਿਉਂਕਿ ਇਹੀ ਇੱਕ ਅਦਾਰਾ ਰਹਿ ਗਿਆ ਵੀ ਜਿਹੜਾ ਉਹਨਾਂ ਦੇ ਕੰਟਰੋਲ ਦੇ ਵਿੱਚ ਹਲੇ ਪੂਰੀ ਤਰ੍ਹਾਂ ਨਹੀਂ ਆਇਆ, ਉਹਨੂੰ ਪੂਰੀ ਤਰ੍ਹਾਂ ਕੰਟਰੋਲ ਕਰਨ ਦੇ ਵਿੱਚ ਇਹ ਯਤਨਸ਼ੀਲ ਨੇ, ਪਰ ਕਿਸਾਨ ਆਗੂ ਇਹਨਾਂ ਸਾਮਰਾਜੀਆਂ ਦੀਆਂ ਜਿਹੜੀਆਂ ਚਾਲਾਂ ਨੇ ਉਹਨਾਂ ਨੂੰ ਸਫਲ ਨਹੀਂ ਹੋਣ ਦੇਣਗੇ।
ਅੱਜ ਦਾ ਪ੍ਰਦਰਸ਼ਨ ਜੋ 23 ਦਸੰਬਰ ਦੀ ਕਾਲ ਆਈ ਆਲ ਇੰਡੀਆ ਭਾਰਤ ਦੇ ਐਸਕੇਐਮ ਵੱਲੋਂ, ਜੋ ਕਿ ਪਿਛਲੇ ਦਿਨੀ Punjab ਦੀਆਂ ਰਾਜ ਸਰਕਾਰਾਂ ਨੂੰ 25 ਨਵੰਬਰ ਨੂੰ ਜੋ ਇੱਕ ਨਵਾਂ ਡਰਾਫਟ, ਇੱਕ ਨਵੀਂ ਚਿੱਠੀ ਜਿਹੜੀ ਸੈਂਟਰ ਦੀ ਗਵਰਨਮੈਂਟ ਸਰਕਾਰ ਨੇ ਸਾਰੇ ਭਾਰਤ ਦੇ ਵਿੱਚ ਕੱਢੀ ਆ ਸਟੇਟਾਂ ਨੂੰ ਕਿ ਜਿਹੜੇ ਕਿ ਹਾਂ ਨਵੀਂ ਖੇਤੀ ਨੀਤੀ ਦੀ ਬਣਾਉਣ ਦੇ ਡਰਾਫਟ ਲਾਗੂ ਕਰਨ ਦੇ ਬਾਰੇ, ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਇੱਕ ਖੁੱਲ੍ਹੀ ਮੰਡੀ ਕਿ ਜਿਹੜੀਆਂ ਸਰਕਾਰੀ ਮੰਡੀਆਂ ਖਤਮ ਕੀਤੀਆਂ ਜਾਣ, ਕਿ ਖੁੱਲੀ ਮੰਡੀ ਦੇ ਵਿੱਚ ਕਿਸਾਨ ਦੀ ਫਸਲ ਦਾ ਵਪਾਰੀ ਭਾਅ ਲਾਉਣਗੇ ਤੇ ਨਾਲ ਉਹਦੀ ਇੰਸ਼ੋਰੈਂਸ ਹੋਊਗੀ, ਨਾਲ ਜਿਹੜੇ ਸਾਈਲੋ ਆ ਜਾਂ ਵੱਡੇ ਗੋਦਾਮ ਨੇ ਉਹਨਾਂ ਨੂੰ ਖੁੱਲੀ ਮੰਡੀ ਬਣਾਈ ਜਾਵੇ, ਪ੍ਰਾਈਵੇਟੇਸ਼ਨ ਕੀਤੀ ਜਾਵੇ। ਜਦ ਕਿ ਉਹ ਸਿੱਧਾ ਹੀ ਟੇਢੇ ਢੰਗ ਨਾਲ ਜਿਹੜੇ ਕਾਲੇ ਖੇਤੀ ਕਾਨੂੰਨ ਅੱਗੇ 13 ਮਹੀਨੇ 750 ਕਿਸਾਨਾਂ ਦੇ ਮਜ਼ਦੂਰਾਂ ਦੇ ਸ਼ਹਾਦਤ ਦੇ ਕੇ ਦਿੱਲੀ ਮੋਰਚੇ 'ਚ ਰੱਦ ਕਰਾ ਕੇ ਆਏ ਸੀ, ਉਹ ਸਰਕਾਰ ਫੇਰ ਟੇਢੇ ਢੰਗ ਨਾਲ ਲੈ ਕੇ ਆ ਰਹੀ ਆ ਤੇ ਥੋਪਣਾ ਚਾਹੁੰਦੀ ਆ ਕਿ ਜਿਵੇਂ ਐਤਕੀ ਤੁਸੀਂ ਝੋਨੇ ਦੀ ਫਸਲ ਵੇਲੇ ਦੇਖਿਆ ਕਿ ਕਿੰਨਾ ਖੱਜਲ ਖਵਾਰੀ ਕੀਤੀ, ਧਰਨੇ ਲਾਏ, ਟੋਲ ਰੋਕੇ, ਮੰਤਰੀਆਂ ਦੇ ਘਰਾਂ 'ਚ ਬੈਠੇ ਤਾਂ ਕਿਤੇ ਜਾ ਕੇ ਫਸਲ ਦਾ ਦਾਣਾ ਦਾਣਾ ਚੱਕਿਆ ਗਿਆ। ਹੁਣ ਉਹ ਦੁਬਾਰਾ ਫੇਰ ਕਾਲੇ ਕਾਨੂੰਨ ਲੈ ਕੇ ਆਉਣ ਨੂੰ ਫਿਰ ਰਹੀ ਹੈ ਸਰਕਾਰ, ਜਿਹਦੇ ਕਰਕੇ ਵੱਡਾ ਪ੍ਰਦਰਸ਼ਨ ਕੀਤਾ ਗਿਆ। ਨਾਲ JagjitSinghDallewal ਜੋ ਪਿਛਲੇ ਦਿਨੀ ਅੱਜ 27-28 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੀ ਸੈਂਟਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਉਹ ਵੀ ਮੰਗਾਂ ਮਨਾਉਣ ਲਈ ਅੱਜ ਪੂਰੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ।
ਪੁਤਲਾ ਵੀ ਫੂਕਿਆ ਜਾ ਰਿਹਾ ਕਿਸੇ ਦਾ?
ਹਾਂਜੀ,
ਪੁਤਲਾ ਵੀ ਫੂਕਿਆ ਜਾ ਰਿਹਾ?
ਨਹੀਂ, ਅੱਜ ਪ੍ਰਦਰਸ਼ਨ ਕਰਕੇ ਉਸ ਤੋਂ ਬਾਅਦ ਮਾਰਚ ਕਰਕੇ ਮੰਗ ਪੱਤਰ ਦਿੱਤਾ ਜਾਊਗਾ ਭਾਰਤ ਸਰਕਾਰ ਨੂੰ ਕਿ ਜਿਹੜੇ ਨਵੀਆਂ ਫਿਰ ਡਰਾਫਟ ਲੈ ਕੇ ਆਏ ਹੋ ਇਹਨੂੰ ਰੱਦ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪ੍ਰਦਰਸ਼ਨ ਕੀਤੇ ਜਾਣਗੇ। ਤੇ ਨੇੜੇ ਸਾਡੇ ਸਾਥੀ ਸਿੰਘੂ ਬਾਰਡਰ ਤੇ ਜਾਂ ਆਪਣੇ ਸੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਬੈਠੇ ਆ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਕਾਲ ਦੇ ਕੇ ਵੱਡਾ ਪ੍ਰਦਰਸ਼ਨ ਕੀਤਾ ਜਾਊਗਾ ਜੀ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੁੱਲ ਹਿੰਦ ਪੱਧਰ ਦੇ ਉੱਤੇ ਜ਼ਿਲ੍ਹਾ ਹੈੱਡਕੁਆਟਰਾਂ ਉੱਤੇ ਕੀਤਾ ਜਾ ਰਿਹਾ। ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ, ਉਹ ਅੱਜ ਵੱਡੇ ਵੱਡੇ ਇਕੱਠ ਕਰਕੇ ਕੇਂਦਰ ਦੀ ਸਰਕਾਰ ਨੂੰ ਮੰਗ ਪੱਤਰ ਭੇਜਣਗੀਆਂ। ਉਹਨਾਂ ਮੰਗਾਂ ਦੇ ਵਿੱਚ ਸਾਡੀ ਪ੍ਰਮੁੱਖ ਮੰਗ ਹੈ ਜਿਹੜੀ, ਉਹ ਤਾਂ ਇਹ ਹੈ ਕਿ ਮੋਦੀ ਦੀ ਗਵਰਨਮੈਂਟ ਨੇ ਉੱਤੋਂ ਇੱਕ ਖਰੜਾ ਭੇਜਿਆ ਸੂਬਿਆਂ ਦੀਆਂ ਸਰਕਾਰਾਂ ਨੂੰ। ਉਹ ਖਰੜਾ ਕੀ ਹੈ? ਉਹ ਖਰੜਾ ਲਗਭਗ ਉਹੀ ਹੈ ਜਿਹੜੇ ਤਿੰਨ ਕਾਲੇ ਕਾਨੂੰਨ ਅੱਜ ਤੋਂ 4 ਸਾਲ ਪਹਿਲਾਂ ਜਿਹਦੇ ਲਈ ਲੜਾਈ ਅਸੀਂ ਦਿੱਲੀ ਘੇਰ ਕੇ ਕੀਤੀ ਸੀ, ਤੇ 13 ਮਹੀਨੇ ਦੇ ਸੰਘਰਸ਼ ਤੋਂ ਬਾਅਦ ਮੋਦੀ ਨੇ ਇਹ ਕਹਿ ਕੇ ਕਿ ਮੈਂ ਉਹ ਕਾਲੇ ਜਿਹੜੇ ਕਾਨੂੰਨ ਨੇ ਉਹ ਮੈਂ ਵਾਪਸ ਕਰਦਾ। ਆਪਾਂ ਨੇ ਉੱਥੇ ਮੋਰਚਾ ਖਤਮ ਕੀਤਾ ਸੀ। ਕੁਝ ਮੰਗਾਂ ਸਾਡੀਆਂ ਉਹਨਾਂ ਨੇ ਉਸ ਸਮੇਂ ਲਿਖਤੀ ਰੂਪ 'ਚ ਮੰਨੀਆਂ ਸੀ ਕਿ ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਵਿਚਾਰ ਕਰਕੇ ਇਹਨਾਂ ਨੂੰ ਅਸੀਂ ਪਾਸ ਕਰਾਂਗੇ। ਪਰ ਸਾਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਜਿਹੜਾ ਖਰੜਾ ਹੁਣ ਸੂਬੇ ਦੀਆਂ ਸਰਕਾਰਾਂ ਨੂੰ ਸਾਰੇ ਦੇਸ਼ 'ਚ ਭੇਜਿਆ, ਉਹ ਲਗਭਗ ਉਹੀ ਹੈ ਜਿਹੜੇ ਕਾਲੇ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਸੀ। ਮੁੜ ਕੇ ਫੇਰ ਸਰਕਾਰ ਨੇ ਉਹਨਾਂ ਦੇ ਉੱਤੇ ਉਸ ਹਿਸਾਬ ਨਾਲ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਿਹਦੇ ਨਾਲ ਸਾਡੀਆਂ ਮੰਡੀਆਂ, ਸਾਡੀ ਖਰੀਦ, ਸਾਡਾ ਭੰਡਾਰਨ, ਸਾਡਾ ਜਿਹੜਾ ਵੰਡ ਪ੍ਰਣਾਲੀ ਹੈ, ਉਹ ਸਾਰੇ ਦੇਸ਼ ਦੀ ਪ੍ਰਭਾਵਿਤ ਹੋਊਗੀ। ਤੇ ਪਿਛਲੇ ਸਾਲ ਜਿਹੜਾ ਅਸੀਂ ਆਹ ਸੀਜ਼ਨ ਹੁਣੇ ਹੀ ਲੰਘਿਆ, ਜਿਹਦੇ ਵਿੱਚ ਕਿਸਾਨਾਂ ਦਾ ਝੋਨਾ ਖਰੀਦਣ ਤੋਂ ਰੋਲਿਆ ਗਿਆ, ਮਹੀਨਾ ਮਹੀਨਾ ਕਿਸਾਨਾਂ ਨੂੰ ਮੰਡੀਆਂ ਵਿੱਚ ਰਹਿਣਾ ਪਿਆ, ਉਹਦੇ ਰਾਹੀਂ ਜਿਹੜੀ ਲੁੱਟ ਕੀਤੀ ਕਟੌਤੀ ਦੇ ਰੂਪ ਦੇ ਵਿੱਚ ਸਿੱਲ ਕਹਿ ਕੇ, ਉਹ ਸਾਰਾ ਉਸੇ ਦਾ ਹੀ ਰੂਪ ਸੀਗਾ ਕਿ ਅਸੀਂ ਜਿਹੜਾ ਸਰਕਾਰ ਨਾਲ ਲੜ ਕੇ ਉਹ ਕਾਨੂੰਨ ਵਾਪਸ ਕਰਾਏ ਸੀ, ਉਹ ਉਹਨੂੰ ਅਮਲੀ ਰੂਪ 'ਚ ਲਾਗੂ ਕਰਨਾ ਚਾਹੁੰਦੇ ਨੇ। ਇਸ ਲਈ ਸਾਡੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਹਿੰਦੁਸਤਾਨ ਪੱਧਰ ਉੱਤੇ ਅੱਜ ਇਹ ਐਕਸ਼ਨ ਕਰ ਰਹੀਆਂ ਨੇ ਤੇ ਅਸੀਂ ਲੁਧਿਆਣੇ ਦੇ ਵਿੱਚ ਵੀ ਅੱਜ ਇਹ ਵੱਡਾ ਪ੍ਰਦਰਸ਼ਨ ਧਰਨਾ ਮਾਰ ਕੇ 2 ਵਜੇ ਤੱਕ ਡੀਸੀ ਦੇ ਸਾਹਮਣੇ ਅਸੀਂ ਮੰਗ ਪੱਤਰ ਦੇਵਾਂਗੇ, ਜਿਹਦੇ ਵਿੱਚ ਅਸੀਂ ਮੰਗ ਕਰਾਂਗੇ ਕਿ Dallewal ਸਾਹਿਬ ਜਿਹੜਾ ਉੱਥੇ ਮੋਰਚਾ ਲਾ ਕੇ ਬੈਠਾ, ਜਿਹੜਾ ਸੰਭੂ ਦਾ ਮੋਰਚਾ, ਖਨੌਰੀ ਦਾ ਮੋਰਚਾ, ਦੋ ਮੋਰਚੇ ਚੱਲਦੇ ਨੇ, Dallewal ਸਾਹਿਬ ਦੀ ਜਿਹੜੀ ਜਾਨ ਹੈ ਉਹ ਬੜੀ ਕੀਮਤੀ ਹੈ, ਪਰ ਸਾਨੂੰ ਨਹੀਂ ਪਤਾ ਲੱਗਦਾ ਸਰਕਾਰ ਕਿਉਂ ਲਾਪਰਵਾਹੀ ਕਰ ਰਹੀ ਹੈ। ਅਸੀਂ ਕਹਿਣਾ ਚਾਹੁੰਦੇ ਹਾਂ ਕਿ Dallewal ਸਾਹਿਬ ਦੀ ਜੇ ਜਾਨ ਜਾਂਦੀ ਹੈ ਤਾਂ ਇਹਦੇ ਲਈ ਕੇਂਦਰ ਸਰਕਾਰ ਮੁੱਖ ਤੌਰ ਤੇ ਜ਼ਿੰਮੇਵਾਰ ਹੋਊਗੀ, ਕਿਉਂਕਿ ਉਹ ਮੰਗਾਂ ਸਾਡੀਆਂ ਸਾਰਿਆਂ ਦੀਆਂ ਸਾਂਝੀਆਂ ਨੇ, ਭਾਵੇਂ ਲੜਾਈ ਦੇ ਰੂਪ ਵੱਖਰੇ ਵੱਖਰੇ ਨੇ। ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ।